ਕਿਉਂਕਿ Kangna Ranaut ਉਹ ਆ ਜਿਹਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਸਮਿਆਂ ਜਦੋਂ ਸਿੰਘੂ ਬਾਰਡਰ ਤੇ ਬੜੀ ਵੱਡੀ ਐਜੀਟੇਸ਼ਨ ਚੱਲੀ ਹੈ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਮਹਿੰਦਰ ਕੌਰ ਦੇ ਸੰਬੰਧ ਬੜਾ ਹਾਰਸ਼ ਗਲਤ ਕਮੈਂਟ ਕੀਤਾ ਸੀ ਉਹਨੇ ਕਿ ਇਹੋ ਜਿਹੇ ਤੇ 100-100 ਰੁਪਏ ਤੇ ਮਿਲ ਜਾਂਦੀਆਂ ਨੇ। ਉਹਨੂੰ ਤਕਲੀਫ ਇਹ ਹੋਈ ਕਿ ਟਾਈਮਜ਼ ਮੈਗਜ਼ੀਨ ਨੇ ਉਸ ਮਾਤਾ ਮਹਿੰਦਰ ਕੌਰ ਨੂੰ ਪਬਲਿਸਾਈਜ਼ ਕੀਤਾ ਕਿ ਐਸ ਵੱਡੇ ਜਿਹੀ ਉਮਰ ਦੇ ਵਿੱਚ ਐਡੀ ਵੱਡੀ ਐਜੀਟੇਸ਼ਨ ਵਿੱਚ ਆ ਕੇ ਉੱਥੇ ਸ਼ਾਮਲ ਹੈ, ਬੈਠੀ ਹੈ, ਤੇ ਉਹਨੂੰ ਬੜਾ ਵੱਡਾ ਪਬਲਿਸਾਈਜ਼ ਕੀਤਾ। ਉਸ ਗੱਲ ਦੀ ਉਹਨੂੰ ਤਕਲੀਫ ਹੋਈ। ਉਹਦੇ ਤੇ ਉਹਨੇ ਬੜਾ ਹਾਰਸ਼ ਕਮੈਂਟ, ਨਿੰਦਨੀय ਕਮੈਂਟ ਕੀਤਾ ਸੀ ਕਿ ਇਹੋ ਜਿਹੀਆਂ 100-100 ਤੇ ਮਿਲ ਜਾਂਦੀਆਂ ਨੇ। ਔਰ ਉਹ ਅੱਜ ਵੀ ਲੋਕਾਂ ਨੂੰ ਚੁੱਭਦਾ ਇਹਦਾ ਕਮੈਂਟ। ਔਰ Kangna Ranaut ਉਹ ਆ ਜਿਹਦੇ ਆਪਣੀ ਜ਼ਬਾਨ ਤੇ ਕੋਈ ਲਗਾਮ ਨਹੀਂ ਹੈਗੀ। ਉਹਦਾ ਬਾਕੀ ਕਰੈਕਟਰ ਤੇ ਕੀ ਹੈ ਉਹਦਾ ਉਹਨੂੰ ਛੱਡੋ, ਆਪਾਂ ਉਸ ਡੂੰਘਾਈ 'ਚ ਨਹੀਂ ਜਾਂਦੇ, ਪਰ ਉਹਦੀ ਜ਼ਬਾਨ ਹੀ ਉਹਦੀ ਆਪਣੀ ਨਹੀਂ ਹੈਗੀ। ਇਹ ਤੇ ਸਿਰਫ ਇਹ ਫਰਕ ਇਹ ਪਿਆ ਕਿ ਆਹ ਹੈਰਾਨੀ ਦੀ ਗੱਲ ਹੈ ਕਿ ਇਹੋ ਜਿਹੇ ਕਰੈਕਟਰ ਵਾਲੀ, ਇਹੋ ਜਿਹੇ ਬੇਲਗਾਮ ਜ਼ਬਾਨ ਵਾਲੀ, ਜਿਹਦਾ ਆਪਣੇ ਉਹਦਾ ਕੰਟਰੋਲ ਹੀ ਨਹੀਂ, ਉਹਨੂੰ ਟਿਕਟ ਦੇ ਕੇ ਬੀਜੇਪੀ ਨੇ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਬਣਾਇਆ। ਕਾਰਨ ਕੀ ਸੀ ਕਿ ਉਹਨੇ ਪਿਛਲੇ ਸਮੇਂ ਦੇ ਦੌਰਾਨ ਜਿਹਦੇ ਪੰਜਾਬ ਨੂੰ ਮੰਦਾ ਚੰਗਾ ਕਿਹਾ, ਪੰਜਾਬ ਦੇ ਪੰਜਾਬੀ ਭਾਈਚਾਰੇ ਨੂੰ ਮੰਦਾ ਚੰਗਾ ਕਿਹਾ, ਉਹ ਮੋਦੀ ਸਾਹਿਬ ਦੀ ਬੜੀ ਖੁੱਲ੍ਹ ਕੇ ਤਾਰੀਫ ਮੀਡੀਆ 'ਚ ਕਰ ਦਿੱਤੀ। ਉਹਨਾਂ ਨੂੰ ਬੜਾ ਚੰਗਾ ਲੱਗਾ, ਉਹਨੇ ਟਿਕਟ ਦੇ ਨਵਾਜ ਦਿੱਤਾ। ਔਰ ਉਹਦਾ ਰਿਐਕਸ਼ਨ ਏਅਰਪੋਰਟ 'ਤੇ ਜਾਂਦਿਆਂ, ਇਹ ਦਿੱਲੀ ਨੂੰ ਜਾਂਦਿਆਂ ਉਹਨੇ ਦੇ ਦਿੱਤਾ ਕਿ ਉਹਦਾ ਆਪਣਾ ਆਪ ਹੈ ਕੀ ਹੈ। ਔਰ ਉੱਥੇ ਇੱਕ ਫੌਜੀ ਹੈ ਜਿਹੜਾ ਔਨ ਡਿਊਟੀ, ਉਹ ਕੁਲਵਿੰਦਰ ਕੌਰ ਦੇ ਨਾਲ ਡਿਊਟੀ ਕਰ ਰਿਹਾ। ਮੀਡੀਆ 'ਚ ਆ ਚੁੱਕੀ ਗੱਲ ਸਾਰੀ, ਤੁਸੀਂ ਵੇਖੀ, ਪੜ੍ਹੀ ਸੁਣੀ ਹੋਣੀ ਹੈ। ਉਹਨੇ ਕਲੀਅਰਲੀ ਕਿਹਾ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਨੈਗੇਟਿਵ ਆਪਣਾ ਐਕਸ਼ਨ ਆ, ਪ੍ਰਤੀਕਰਮ ਆ, ਉਹ ਇਹਨੇ ਦਿੱਤਾ। ਇਹਨੇ ਕਮੈਂਟ ਕੀਤੇ, ਉਹਦਾ ਨਾਂ ਪੜ੍ਹ ਕੇ ਉਹਦੀ ਨੇਮ ਪਲੇਟ ਲਿਖੀ ਕੁਲਵਿੰਦਰ ਕੌਰ, ਉਹਨੇ ਵੇਖ ਲਿਆ ਨਾਂ ਕੁਲਵਿੰਦਰ ਕੌਰ ਹੈ, ਪੰਜਾਬ ਨਾਲ ਸੰਬੰਧਿਤ ਹੈ, ਪੰਜਾਬ ਦੇ ਮੰਦਾ ਚੰਗਾ ਬੋਲਿਆ, ਫਿਰ ਉਹਦੇ ਉੱਤੇ ਮੰਦਾ ਚੰਗਾ ਹਾਰਸ਼ ਕਮੈਂਟ ਕੀਤਾ। ਤੇ ਕੁਦਰਤੀ ਹੈ ਜਜ਼ਬਾਤ ਦਾ ਕੀ ਪਤਾ ਕਿਹੜੇ ਵਲਾ ਖਾਂਦੇ ਆ।
ਤੇ SGPC Kulwinder Kaur ਦੇ ਨਾਲ ਖੜੀ ਹੈ?
ਬਿਲਕੁਲ ਖੜੇ ਆ, ਹਰ ਸਿੱਖ ਖੜਾ, SGPC ਨਹੀਂ, ਹਰ ਸਿੱਖ ਉਹਦੇ ਨਾਲ ਖੜਾ। ਉਹਨੇ ਉਹ ਗਲਤ ਨਹੀਂ ਕੀਤਾ। ਐਕਸ਼ਨ ਦਾ ਰਿਐਕਸ਼ਨ ਹੁੰਦਾ। ਜਿਹੜੇ ਨੇ ਨੈਸ਼ਨਲ ਪਿਤਾ ਰਾਸ਼ਟਰ ਮਹਾਤਮਾ ਗਾਂਧੀ ਨੇ, ਉਹਨਾਂ ਨੇ ਬੜੇ ਕਲੀਅਰ ਲਫ਼ਜ਼ਾਂ 'ਚ ਕਿਹਾ ਕਿ ਐਕਸ਼ਨ ਦਾ ਜਿਹੜਾ ਕਰਮ ਦਾ ਪ੍ਰਤੀਕਰਮ ਜਿਹੜਾ, ਉਹਦੇ ਤੇ ਕੋਈ ਆਬਜੈਕਸ਼ਨ ਨਹੀਂ ਕੀਤਾ ਜਾ ਸਕਦਾ, ਹਮੇਸ਼ਾ ਤਿੱਖਾ ਹੀ ਆਉਂਦਾ ਹੁੰਦਾ।
ਪਰ ਇਹ ਇੱਕ ਥੱਪੜ ਦੇ ਨਾਲ ਸੂਬੇ ਨੂੰ ਅੱਤਵਾਦ ਦੇ ਨਾਲ ਜੋੜ ਦੇਣਾ, ਇਹਨੂੰ ਕਿਵੇਂ ਵੇਖਦੇ ਹੋ?
ਉਹ ਤੇ ਉਹਦੀ ਆਦਤ ਹੈ। ਉਹ ਤੇ ਚਾਹੁੰਦੀ ਇਹੋ ਜਿਹੇ ਬਹਾਨੇ ਬੰਦੇ ਮੈਂ ਪੰਜਾਬੀ ਭਾਈਚਾਰੇ ਨੂੰ ਜਿੰਨਾ ਬਦਨਾਮ ਕਰ ਸਕਦੀ ਹਾਂ ਕਰਾਂ, ਸਟੇਟ ਨੂੰ ਜਿੰਨਾ ਬਦਨਾਮ ਕਰ ਸਕਦੀ ਹਾਂ ਕਰਾਂ। ਇਹਨਾਂ ਲੋਕਾਂ ਨੇ ਇਹੋ ਕੁਝ ਕੀਤਾ ਪਿਛਲੇ ਸਮੇਂ 'ਚ, ਇਹੀ ਕੁਝ ਕੀਤਾ। ਇਸ ਕਰਕੇ ਉਹਦੇ ਤੇ ਜਿਹੜਾ ਪ੍ਰਧਾਨ ਸਾਹਿਬ ਨੇ ਸਟੇਟਮੈਂਟ ਦਿੱਤੀ, ਅਗਲੇ ਦਿਨ ਦੇ ਦਿੱਤੀ ਸੀ, ਉਸੇ ਦਿਨ ਹੀ ਆ ਗਈ ਮੀਡੀਆ 'ਚ ਵੀ ਇਹਦੀ ਬੜੀ ਡੂੰਘਾਈ ਦਾ ਗਹਿਰਾਈ ਤੱਕ ਜਾ ਕੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਕੇਵਲ ਕੁਲਵਿੰਦਰ ਕੌਰ ਦੇ ਐਕਸ਼ਨ ਦੇ ਸੰਬੰਧ ਵਿੱਚ ਨਾ ਇਨਵੈਸਟੀਗੇਸ਼ਨ ਹੋਵੇ, ਜੋ ਉਸ ਵੇਲੇ Kangna Ranaut ਦਾ ਰਵੱਈਆ ਹੈ, ਉਹਨੂੰ ਵੀ ਇਨਵੈਸਟੀਗੇਟ ਕੀਤਾ ਜਾਵੇ ਗਹਿਰਾਈ ਤੱਕ ਜਾ ਕੇ। ਔਰ ਹੈਰਾਨੀ ਦੀ ਗੱਲ ਹੈ ਵੀ ਇਮੀਡੀਏਟ ਤੇ ਪਰਚਾ ਦਰਜ ਕਰਕੇ ਉਹਨੂੰ ਸਸਪੈਂਡ ਕਰਤਾ, ਪਰਚਾ ਦਰਜ ਕੀਤਾ ਕਿ ਨਹੀਂ, ਸਸਪੈਂਡ ਕਰਤਾ। ਪ੍ਰਬੰਧਕੀ ਆਧਾਰ ਹੈ, ਤੁਸੀਂ ਜੇ ਐਕਸ਼ਨ ਲੈ ਰਹੇ ਹੋ ਤੇ ਜਿਹੜਾ ਉਸ ਵੇਲੇ ਔਨ ਡਿਊਟੀ ਆ, ਉਹਦੇ ਜਿਹੜੇ ਪ੍ਰੋਟੈਕਸ਼ਨ ਦੇ, ਉਹਦੀ ਸਿਕਿਉਰਿਟੀ ਦੇ, ਉਹਦੇ ਮਾਣ ਸਤਿਕਾਰ ਦੇ ਵੀ ਫਰਜ਼ ਨੇ ਨਾ ਕੋਈ ਆਫੀਸਰ ਦੇ, ਵੀ ਜੇ ਸਪੋਜ਼ ਉਹਨੇ ਕੋਈ ਰਿਐਕਟ ਕੀਤਾ ਤੇ ਕਿਉਂ ਕੀਤਾ, ਇਸ ਗੱਲ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਨਾ। ਉਹ ਜਾਤੀ ਦੁਸ਼ਮਣੀ ਤਾਂ ਹੈ ਨਹੀਂ ਵੀ ਉਹਨੇ ਵਹਿੰਦਿਆਂ ਸਾਰ ਉਹਨੇ ਚਪੇੜ ਮਾਰਤੀ। ਉਹਨੇ ਬੋਲਿਆ, ਫੌਜੀ ਸਾਹਿਬ ਕਹਿੰਦੇ ਆ ਕਿ ਉਹਨੇ ਬੋਲਿਆ, ਉਹਦੇ ਬੋਲਣ ਤੋਂ ਨਹੀਂ ਜਰ ਸਕੀ ਤੇ ਉਹਨੇ ਕੀਤਾ।
ਤੇ ਇਹਨੂੰ ਤਕਲੀਫ ਕਿਉਂ ਏਦਾਂ ਦੀ? ਇਹਨੂੰ ਕਿਉਂ, ਪੂਰੇ ਹੋਰ ਵੀ ਬੜੇ ਐਕਟਰ ਨੇ, ਇਹਨੂੰ ਕਿਉਂ ਇੰਨੀ ਤਕਲੀਫ ਹੈ?
ਹੈਂ?
ਇਹਨੂੰ ਕਿਉਂ ਇੰਨੀ ਤਕਲੀਫ ਹੈ? ਹੋਰ ਵੀ ਬਹੁਤ ਸਾਰੇ ਐਕਟਰ ਨੇ, ਪਰ ਇਹਨੂੰ ਕਿਉਂ ਮਾੜੇ ਕਿਉਂ ਲੱਗਣ ਲੱਗ ਪਏ ਪੰਜਾਬੀ?
ਨਾਲੇ ਜੇ ਹੁਣ ਪੰਜਾਬੀ ਜੇ ਹਿਮਾਚਲ ਜਾਣਗੇ, ਉਹਨਾਂ ਨਾਲ ਵਿਤਕਰਾ ਕੀਤਾ ਜਾਊਗਾ।
ਤੇ ਕਿਉਂ, ਕਾਰਨ ਕੀ ਹੈ ਇਦਾਂ ਦਾ, ਕਿਉਂ ਕਰ ਰਹੀ ਹੈ?
ਪਿੱਛੇ ਵੀ ਦੇਖਦੇ ਹਾਂ।
ਚਲੋ, ਆਉਣ ਵਾਲੇ ਸਮੇਂ 'ਚ ਕੀ ਹੁੰਦਾ ਕੀ ਨਹੀਂ, ਤੇ ਭਵਿੱਖ ਦੀਆਂ ਗੱਲਾਂ ਨੇ, ਉਹਨੂੰ ਆਪਾਂ ਹੁਣ ਅਸੈਸ ਨਹੀਂ ਕਰ ਸਕਦੇ। ਪਰ ਇਹਦਾ ਜਿਹੜਾ ਰਵੱਈਆ ਆ, ਉਹ ਸਿੱਖ ਭਾਈਚਾਰੇ ਤੌਰ ਤੇ, ਵਿਸ਼ੇਸ਼ ਕਰਕੇ ਪੰਜਾਬ, ਪੰਜਾਬ ਤੋਂ ਅਗਾਂਹ ਸਿੱਖ ਭਾਈਚਾਰਾ, ਔਰ ਜਦੋਂ ਇਹਨੂੰ ਪਤਾ ਲੱਗ ਗਿਆ ਸਿੰਘ ਨਾਂ ਵਾਲਾ, ਕੌਰ ਨਾਂ ਵਾਲਾ, ਉਹਦੇ ਤੇ ਉਹਨੂੰ ਨਹੀਂ ਕਿਸੇ ਤਰ੍ਹਾਂ ਵੀ ਜਰ ਸਕਦੀ, ਉਹ 'ਤੇ ਬੜਾ ਹਾਰਸ਼ ਕਮੈਂਟ ਕਰਦੀ ਹੈ। ਜੇ ਸਰਕਾਰ ਨੇ ਬਣਾਇਆ ਤੇ ਸਰਕਾਰ ਮੋਦੀ ਸਾਹਿਬ, ਅਮਿਤ ਸ਼ਾਹ ਨੂੰ ਸ਼ਾਇਦ ਚਾਹੀਦਾ ਇਹਨੂੰ ਸੱਦ ਕੇ ਮਾੜੀ ਮੋਟੀ ਕੋਈ ਪਾਠ ਵੀ ਪੜ੍ਹਾਉਣ ਅਕਲ ਦਾ, ਵੀ ਤੂੰ ਅਕਲ ਤੋਂ ਕੰਮ ਲੈ, ਐਡੀ ਵੱਡੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਸੀਟ ਤੇ ਆ ਗਈ ਹੈ, ਕੋਈ ਅਕਲ ਤੋਂ ਕੰਮ ਲੈ, ਪਿੱਛੇ ਜੋ ਹੋ ਗਿਆ ਹੋ ਗਿਆ, ਗਾਂਹ ਤੋਂ ਅਕਲ ਕਰੇ। ਪਰ ਜੋ ਉਹਨੇ ਰਿਐਕਟ ਕੀਤਾ, ਤੇ ਮੈਂ ਇਹ ਵੀ ਦਾਅਵੇ ਨਾਲ ਕਹਿ ਸਕਦਾ ਕਿ ਇਹਨੇ ਪਾਰਲੀਮੈਂਟ ਵਿੱਚ ਵੀ, ਔਰ ਮੋਦੀ ਸਾਹਿਬ ਹੁਣ ਤੇ ਖੁਸ਼ ਹੋ ਗਏ ਹੋਣਗੇ, ਉਹ ਤਾਰੀਫ ਕੀਤੀ ਪਿਛਲੇ ਸਮੇਂ 'ਚ। ਆਉਣ ਵਾਲੇ ਸਮੇਂ ਮੋਦੀ ਸਾਹਿਬ ਵਰਗੇ ਨੂੰ ਸਪੇਅਰ ਨਹੀਂ ਕਰਨਾ ਇਹਨੇ, ਜਿਸ ਲੈਵਲ ਦੀ ਲੇਡੀ ਹੈ, ਜੋ ਉਹਦੀ ਜ਼ਬਾਨ ਦਾ ਆਪਣੇ ਤੇ ਕੰਟਰੋਲ ਨਹੀਂ ਹੈਗਾ, ਇਹਨਾਂ ਨੂੰ ਵੀ ਉਹਨੇ ਮਾਫ ਨਹੀਂ ਕਰਨਾ ਜ਼ਰੂਰ ਖਤਰਨਾਕ। ਉਦੋਂ ਫਿਰ ਇਹਨਾਂ ਨੂੰ ਹੋਸ਼ ਆਊਗੀ ਇਹ ਕਰ ਬੈਠੇ ਆ। ਚਲੋ, ਐਨੀ ਉਹ ਪਾਰਟੀ ਦੇ ਫੈਸਲੇ ਨੇ, ਅਸੀਂ ਕਿਉਂ ਕਰਨਾ, ਪਰ ਇਹੋ ਜਿਹਾ ਜਿਹੜਾ ਕਰੈਕਟਰ ਉਹਨੂੰ ਪਹਿਲਾਂ ਹੀ ਚੰਗੇ ਤਰੀਕੇ ਨਾਲ ਡੀਲ ਕਰਨਾ ਚਾਹੀਦਾ ਹੈ। Thank you.
ਜਿਹੜਾ ਅਕਾਲ ਚਲਾਣਾ ਹੋਇਆ।
ਬਹੁਤ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਕੋਈ ਸ਼ਾਇਦ ਕਾਨਪੁਰ ਲਾਗੇ ਕਿਤੇ ਐਕਸੀਡੈਂਟ ਹੋਇਆ। ਬਹੁਤ ਗੁਰੂ ਸਾਹਿਬ ਦਾ ਕੋਈ ਭਾਣਾ ਹੀ ਹੈ ਕਿ ਕੀ ਕਾਰਨ ਬਣਿਆ, ਕਿਉਂ ਹੋਇਆ, ਦੁਰਘਟਨਾ ਹੋਈ, ਐਕਸੀਡੈਂਟ ਹੋਇਆ। ਉਹਦੇ 'ਚ ਤਿੰਨ ਡੈਥ ਜਿਹੜੀਆਂ ਨੇ ਮੌਕੇ ਤੇ ਹੋ ਗਈਆਂ ਨੇ, ਤਿੰਨ ਹੀ ਸ਼ਾਇਦ ਸਰੀਰ ਉਹ ਕਾਰ ਵਿੱਚ ਸਨ। ਤੇ ਸਾਡੀ ਦਿਲੀ ਹਮਦਰਦੀ ਹੈ ਆਪਣਾ ਉਹਨਾਂ ਦੇ ਕੁੜਮ ਭਾਈਚਾਰੇ ਦੇ ਪਰਿਵਾਰ ਨਾਲ ਵੀ, ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਸਤਿਕਾਰਯੋਗ ਐਡੀਸ਼ਨਲ ਹੈੱਡ ਗ੍ਰੰਥੀ ਜਿਹੜਾ ਅਕਾਲ ਤਖਤ ਸਾਹਿਬ ਸਰਦਾਰ ਮਲਕੀਤ ਸਿੰਘ, ਜਿਨ੍ਹਾਂ ਦਾ ਹੋਣਹਾਰ ਸੁਪੁੱਤਰ ਸੀ, ਔਰ ਉਹਨਾਂ ਨੇ ਮੇਰੇ ਕੋਲ ਪਤਾ ਲੱਗ ਗਿਆ ਕਿ ਉਹਨੇ ਬੇਨਤੀ ਕਰਕੇ ਇੱਥੇ ਹੀ ਬੁਲਾਇਆ ਸੀ ਕਿ ਤੂੰ ਅਮਰੀਕਾ ਛੱਡ ਆ, ਇੱਥੇ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਇੱਥੇ ਆਪਾਂ ਬਹੁਤ ਕੁਝ ਕਰ ਸਕਦੇ ਹਾਂ। ਤੇ ਉਹਨੂੰ ਸ਼ਾਇਦ ਨੂੰ ਇਹ ਸਮਝ ਕੇ ਲੈ ਆਇਆ ਵਿਚਾਰੇ ਨੂੰ। ਬਹੁਤ ਸੁਹੱਪਣ ਸੀ, ਬੜਾ ਸੋਹਣਾ ਬੱਚਾ, ਆਗਿਆਕਾਰੀ ਬੱਚਾ ਸੀ ਤੇ ਬੜਾ ਦੁੱਖ ਹੋਇਆ, ਸਮੁੱਚੇ ਸਾਰੇ ਭਾਈਚਾਰੇ ਨੂੰ ਦੁੱਖ ਹੋਇਆ। ਸਾਡੀ ਹਮਦਰਦੀ ਪਰਿਵਾਰ ਦੇ ਨਾਲ।
ਠੀਕ ਹੈ।
Thank you. ਚਲੋ ਜੀ, ਵਾਹਿਗੁਰੂ ਜੀ। ਚਲੋ, ਇਹ ਚੇਤਾਵਨੀ ਦਿੱਤੀ, ਕੀ ਪ੍ਰੋਗਰਾਮ ਉਹਨਾਂ ਦੀ ਉਹ ਜਾਣਦੇ, ਉਹਨਾਂ ਨੂੰ ਉਹ ਕਮੈਂਟ ਕਰ ਸਕਦੇ ਆ।
ਉਹਨਾਂ ਦੀ ਜਿੱਤ ਨੂੰ ਕਿੱਦਾਂ ਦੇਖਦੇ?
ਸਾਨੂੰ ਕੋਈ ਇਤਰਾਜ਼ ਨਹੀਂ, ਬਹੁਤ ਬਹੁਤ ਵਧੀਆ ਜਿੱਤ ਹੈ, ਜਿਹੜੀ ਜਿੱਤ ਖੁਸ਼ੀ ਵਾਲੀ ਹੁੰਦੀ ਹੈ ਔਰ ਸਾਨੂੰ ਵੀ ਬਰਾਬਰ ਖੁਸ਼ੀ ਹੈ, ਕਿਉਂਕਿ ਜਿਵੇਂ ਸਰਬਜੀਤ ਸਿੰਘ ਹੈ, ਬੜੇ ਵੱਡੇ ਪਰਿਵਾਰ ਨਾਲ ਸੰਬੰਧਿਤ ਹੈ, ਸਰਦਾਰ ਬੇਅੰਤ ਸਿੰਘ ਦੀ ਵਿਰਾਸਤ ਦੇ ਵਿੱਚੋਂ ਇਹ ਵੀ ਬੜੀ ਚਰਚਾ ਵਾਲੀ ਗੱਲ ਹੈ ਕਿ ਐਡਾ ਵੱਡਾ ਕੌਮ ਨੇ ਉਸ ਪਰਿਵਾਰ ਨੂੰ ਸਨਮਾਨ ਦਿੱਤਾ ਹੈ, ਉਹਨਾਂ ਦੀ ਵੱਡੀ ਕੁਰਬਾਨੀ ਨੂੰ ਮੁੱਖ ਰੱਖਦਿਆਂ ਕਿ ਉਸ ਇੱਕ ਪਰਿਵਾਰ ਦੇ ਵਿੱਚੋਂ ਤਿੰਨ ਮੈਂਬਰ ਪਾਰਲੀਮੈਂਟ ਕੌਮ ਨੇ ਬਣਾਏ ਆ, ਜਿਤਾ ਕੇ ਭੇਜੇ ਆ। ਪਹਿਲਾਂ ਇਹ ਸਰਬਜੀਤ ਦੇ ਫਾਦਰ ਸਾਹਿਬ ਬੇਅੰਤ ਸਿੰਘ ਉਹਨਾਂ ਦਾ, ਜਿਹੜੇ ਸਤਿਕਾਰਯੋਗ ਪਿਤਾ ਸਰਦਾਰ ਸੁੱਚਾ ਸਿੰਘ ਅਮਲੋਹਾ, ਉਹ ਜਦੋਂ ਮਾਨ ਸਾਹਿਬ ਦੀ ਇਲੈਕਸ਼ਨ ਹੋਈ, ਉਹ ਪਾਰਲੀਮੈਂਟ ਦੇ ਉਸ ਬੈਚ ਦੇ ਵਿੱਚ ਉਹ ਬਠਿੰਡੇ ਤੋਂ ਇਲੈਕਟ ਹੋਏ ਸੀ। ਸੰਗਤਾਂ ਨੇ ਬੜੇ ਭਾਵਨਾ ਸ਼ਰਧਾ ਨਾਲ, ਬੜੇ ਉਤਸ਼ਾਹ ਨਾਲ ਜਿਹੜਾ ਉਹਨਾਂ ਨੂੰ ਚੁਣਿਆ ਸੀ। ਉਸ ਤੋਂ ਬਾਅਦ ਬੀਬੀ ਬਿਮਲ ਕੌਰ ਖਾਲਸਾ, ਸਰਬਜੀਤ ਦੇ ਮਾਤਾ, ਔਰ ਅੱਜ ਇਸ ਇਲੈਕਸ਼ਨ ਦੇ ਸਰਬਜੀਤ ਨੂੰ ਉਹ ਮਾਨ ਸਨਮਾਨ ਇਲਾਕੇ ਦੀ ਸੰਗਤ ਨੇ, ਕੌਮ ਨੇ ਦਿੱਤਾ।
ਸਿੱਖਾਂ ਦੇ ਮੁੱਦੇ ਲੋਕ ਸਭਾ ਦੇ ਵਿੱਚ ਹੁਣ ਤੱਕ ਰੱਖ ਸਕੇ? ਕਿਉਂਕਿ ਬੰਦੀ ਸਿੰਘਾਂ ਦਾ ਵੀ ਇੱਕ ਬਹੁਤ ਵੱਡਾ ਮੁੱਦਾ, ਬਹੁਤ ਪੁਰਾਣਾ ਮੁੱਦਾ ਹੈ।
ਕਿਉਂਕਿ ਬੰਦੀ ਸਿੰਘਾਂ ਦਾ ਮੁੱਦਾ ਤੇ ਕਾਮਨ ਏਜੰਡਾ ਬਣ ਗਿਆ ਸਮੁੱਚੀ ਕੌਮ ਦਾ ਹੀ, ਚਾਹੇ ਸਰਬਜੀਤ ਨਾਲ ਸੰਬੰਧ ਕਰੇ ਜਾਂ ਹੋਰ ਵੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਲੰਮੇ ਸਮੇਂ ਤੋਂ ਏਜੰਡਾ ਜਿਹੜਾ ਥਾਂ ਪਰ ਥਾਂ ਜਦੋਂ ਵੀ ਜਿੱਥੇ ਵੀ ਲੋੜ ਪਈ ਹੈ, ਬੜੇ ਸਟਰੋਂਗਲੀ ਇਹਨੂੰ ਰਾਈਜ਼ ਕੀਤਾ।
ਚੰਗੀ ਗੱਲ ਆ, ਰੱਖਣਾ ਚਾਹੀਦਾ ਵੀ ਹੈ, ਲੱਗਦਾ ਕਿ ਇਹ ਰੱਖਣਾ ਚਾਹੀਦਾ। ਜੇ ਕੌਮ ਨੇ ਉਹਨਾਂ ਨੂੰ ਕੋਈ ਆਪਣਾ ਚੁਣ ਕੇ ਅੱਗੇ ਭੇਜਿਆ, ਪਾਰਲੀਮੈਂਟ ਦੇ ਮੈਂਬਰ ਬਣਾ ਕੇ ਭੇਜਿਆ, ਤੇ ਕੁਛ ਨਾ ਕੁਛ ਉਹਦਾ ਰਿਪਰੈਜ਼ੈਂਟ ਕਰਨਾ ਪਊਗਾ ਨਾ ਕੌਮ ਨੂੰ ਉੱਥੇ, ਤੇ ਉਹ ਕਰਨ, ਚੰਗੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ।
ਪਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਰਿਹਾਈ ਵਾਸਤੇ ਕਿਉਂਕਿ ਸ਼੍ਰੋਮਣੀ ਕਮੇਟੀ ਨੇ ਆਪਣੇ ਵਕੀਲ ਵੀ ਦਿੱਤੇ ਆ, ਉਹਦੇ 'ਚ ਕੀ ਅਪਡੇਟ ਹੈ ਜੀ ਹੁਣ?
ਵੇਖੋ, ਰਿਹਾਈ ਦਾ ਸੰਬੰਧ ਹੈਗਾ ਅਦਾਲਤਾਂ ਨਾਲ। ਇਹ ਜਿਹੜਾ ਸਿਸਟਮ ਹੈ, ਇਹ ਐਗਜ਼ੈਕਟਿਵ ਨਾਲ ਸੰਬੰਧਿਤ ਹੈ। ਪਾਰਲੀਮੈਂਟ ਦੇ ਇਲੈਕਸ਼ਨ ਮੈਂਬਰ ਬਣਨਾ ਜਾਂ ਨਾ ਬਣਨਾ ਇਹ ਇੱਕ ਵੱਖਰਾ ਦਸਤੂਰ ਆ, ਵੱਖਰਾ ਵੱਖਰਾ ਸਿਸਟਮ ਹੈ।
ਨਹੀਂ
ਪਰ ਜਿਹੜਾ ਉਹਨਾਂ ਦੇ ਰਿਹਾਈ ਦਾ NSA ਲੱਗੀ ਹੈ ਜੋ ਵੀ, ਉਹ ਅਦਾਲਤ ਨੇ ਲੈਣਾ। ਹਾਂ, ਸਰਕਾਰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਰਕਾਰ ਆਪਣੇ ਤੌਰ 'ਤੇ ਫੈਸਲਾ ਵੀ ਲੈ ਸਕਦੀ ਹੈ।
ਨਹੀਂ, ਪਰ ਤੁਸੀਂ ਵਕੀਲ ਆਪਣੇ ਪ੍ਰੋਵਾਈਡ ਕਰਾਏ ਨਾ।
ਸਰਕਾਰਾਂ ਵਾਸਤੇ ਕੋਈ ਵੱਡੇ ਫੈਸਲੇ ਨਹੀਂ। ਸਰਕਾਰ ਫੈਸਲਾ ਵੀ ਲੈ ਸਕਦੀ ਹੈ, ਜਦੋਂ ਚਾਹੇ ਛੱਡ ਸਕਦੀ, ਜਿਹਨੂੰ ਮਰਜ਼ੀ ਚਾਹੇ ਛੱਡ ਸਕਦੀ ਹੈ, ਇਹ ਕੋਈ ਗੱਲ ਨਹੀਂ ਹੈਗੀ। ਪਰ ਜੇ ਸਰਕਾਰ ਸੰਜੀਦਗੀ ਨਾਲ ਕਿਸੇ ਵੀ ਇਸ਼ੂ 'ਤੇ, ਜੇ ਬੰਦੀ ਸਿੰਘਾਂ 'ਤੇ ਅੱਜ ਤੱਕ ਉਹਨੇ ਰਿਸਪੌਂਸ ਹੀ ਨਹੀਂ ਕੀਤਾ, ਨੈਗੇਟਿਵਿਟੀ ਸ਼ੋਅ ਕੀਤੀ ਹੈ। ਇਲੈਕਸ਼ਨ ਦੇ ਵਿੱਚ ਆ ਕੇ ਅਮਿਤ ਸ਼ਾਹ ਨੇ ਲੁਧਿਆਣੇ ਦੀ ਸਟੇਜ ਬਿੱਟੂ ਦੇ ਸੰਬੰਧ 'ਚ ਐਲਾਨੀਆ ਕਹਿ ਕੇ ਅਸੀਂ ਕਿਸੇ ਨੂੰ ਨਹੀਂ ਛੱਡਾਂਗੇ, ਸਾਡਾ ਇਹਨਾਂ ਪਰ ਇਹਦੇ ਕੋਈ ਪੋਜ਼ੀਟਿਵ ਰਿਸਪੌਂਸ ਨਹੀਂ ਹੈਗਾ, ਅਸੀਂ ਨੇ ਇਹਦਾ ਬੇਅੰਤ ਸਿੰਘ ਕਾਤਲ ਨੂੰ ਨਹੀਂ ਛੱਡਿਆ ਜਾ ਸਕਦਾ। ਉਹੋ ਜਿਹੀਆਂ ਸਰਕਾਰਾਂ ਤੋਂ ਕਿੰਨੀ ਕੁ ਤੁਸੀਂ ਆਸ ਉਮੀਦ ਰੱਖਦੇ ਜੇ? ਪਰ ਫਿਰ ਵੀ ਸਰਕਾਰਾਂ ਦੇ ਕੋਲ ਬਹੁਤ ਵਸੀਹ ਅਧਿਕਾਰ ਹੁੰਦੇ ਆ, ਜਿਹਨੂੰ ਮਰਜ਼ੀ ਜਦੋਂ ਮਰਜ਼ੀ ਛੱਡ ਸਕਦੇ ਆ। ਪਰ ਕਿਉਂਕਿ ਅਦਾਲਤੀ, ਇਹ ਅਦਾਲਤ ਜਾਣਦੀ ਹੈ ਕੀ ਹੋਣਾ ਕੀ ਨਹੀਂ ਹੋਣਾ। ਸਾਡੀ ਦਿਲੀ ਕਾਮਨਾ ਰਿਹਾ ਹੋਵੇ, ਸਾਨੂੰ ਕੀ ਇਤਰਾਜ਼ ਆ, ਹੋਣਾ ਚਾਹੀਦਾ।
ਨਹੀਂ, ਐਨਐਸਏ ਪਰ ਉਹ ਤੇ ਪੰਜਾਬ ਸਰਕਾਰ ਦੇ ਪ੍ਰੈਰੋਗੇਟਿਵ ਹੈ ਨਾ, ਐਨਐਸਏ ਸਰਕਾਰ ਹਟਾ ਦੇਵੇ ਤੇ ਉਹ ਬਾਹਰ ਆ ਜਾਣਗੇ।
ਉਹੀ ਮੈਂ ਕਹਿ ਰਿਹਾ, ਸਰਕਾਰ ਹੀ ਹੋਵੇ ਨਾ, ਸੈਂਟਰ ਦੀ ਹੋਵੇ, ਸਟੇਟ ਦੀ ਹੋਵੇ, ਇੱਕੋ ਹੀ ਦਸਤੂਰ ਉਹਨਾਂ ਦਾ, ਇੱਕੋ ਹੀ ਸਿਸਟਮ, ਉਹਨਾਂ ਨੂੰ ਵਸੀਹ ਅਧਿਕਾਰ ਨੇ, ਜਦੋਂ ਮਰਜ਼ੀ ਜੋ ਮਰਜ਼ੀ ਕਰ ਸਕਦੇ ਆ।
ਨਹੀਂ, ਪਰ ਤੁਸੀਂ ਵਕੀਲ ਤੁਹਾਡੇ ਲੜ ਰਹੇ ਨੇ, ਭਗਵੰਤ ਸਿੰਘ ਸਿਆਲਕਾ ਲੜ ਰਹੇ, ਉਹਨਾਂ ਨੇ ਕੀ ਅਪਡੇਟ ਕੀਤਾ ਅਜੇ ਤੱਕ, ਕਿੰਨੇ ਕੁ ਤੱਕ ਅੱਗੇ ਗੱਲਬਾਤ ਪਹੁੰਚੀ ਹੈ?
ਉਹਦੀ ਅਦਾਲਤ ਹੈ ਜੀ, ਇਹਦੇ ਬਾਰੇ ਸਿਆਲਕਾ ਸਾਹਿਬ ਦੱਸ ਸਕਦੇ ਹੋ, ਡਾਇਰੈਕਟ ਇਨ ਟੱਚ ਨੇ, ਉਹਦੇ ਬਾਰੇ ਮੈਨੂੰ ਨਹੀਂ ਪਤਾ। ਪਰ ਜੇ ਕਿਉਂਕਿ NSA repeat ਕੀਤੀ ਗਈ ਹੈ, ਪਹਿਲੀ ਸ਼ਾਇਦ ਰਿਵੋਕ ਹੋ ਗਈ, ਉਹਦਾ ਰਿਪੀਟ ਹੋਈ ਹੈ, ਹੁਣ ਉਹਦਾ ਕੀ ਸਟੇਟਸ ਹੈ ਤੇ ਸਿਆਲਕਾ ਸਾਹਿਬ ਜਾਂ ਹੋਰ ਜਿਹੜੇ ਵਕੀਲ ਉਹ ਕੇਸ ਨੂੰ ਡੀਲ ਕਰ ਰਹੇ, ਉਹ ਹੀ ਦੱਸ ਸਕਦੇ ਆ।
ਪਰ ਉਹ ਜਿਹੜੇ ਦੋ